ਨਹੀਂ ਸੀ ਕੀਤਾ, ਉਹ ਆਪਾਂ ਇੱਕ ਲਾਈਵ ਚੈੱਕ ਕਰਨ ਵਾਸਤੇ ਤੇ ਇੱਕ ਘਰੇਲੂ ਬਗੀਚੀ ਦੀ ਕੀ ਅਪਡੇਟ ਅੱਜ ਛੱਬੀ ਨਵੰਬਰ ਨੂੰ। ਇਹ ਆਪਾਂ ਗਰੋ ਬੈਗ ਦੇ ਵਿੱਚ ਅਨਾਰ ਦਾ ਬੂਟਾ ਲਗਾਇਆ ਹੈ, ਵੇਖੋ। ਤੇ ਆਪਾਂ ਗਰੋ ਬੈਗ ਦੇ ਵਿੱਚ ਵੀ ਇਹਨੂੰ ਅਨਾਰ ਪੰਜ ਸੱਤ ਦਸ ਲੱਗੇ ਰਹਿੰਦੇ ਆ, ਇਹ ਲਗਾ ਸਕਦੇ ਗਰੋ ਬੈਗ 'ਚ। ਇਹ ਅਮਰੂਦ ਦਾ ਬੂਟਾ ਆ, ਇਹ ਗਮਲੇ ਦੇ ਵਿੱਚ ਆਪਾਂ ਧਨੀਆ ਉਗਾਇਆ, ਵੇਖੋ। ਨਾਲੇ ਆਪਾਂ YouTube ਦੇ ਉੱਤੇ ਲਾਈਵ ਨਹੀਂ ਸੀ ਕਦੀ ਕੀਤਾ, ਉਹ ਚੈੱਕ ਕਰ ਰਹੇ, ਤੇ ਨਾਲੇ ਆਪਾਂ ਅੱਜ ਛੱਬੀ ਨਵੰਬਰ ਘਰੇਲੂ ਬਗੀਚੀ ਦੀ ਤੁਹਾਨੂੰ ਅਪਡੇਟ ਵਿਖਾ ਰਹੇ ਹਾਂ। ਗਰੋ ਬੈਗ ਦੇ ਵਿੱਚ ਸਭ ਤੋਂ ਛੋਟਾ ਗਰੋ ਬੈਗ ਹੈ ਇਹ। ਇਹਦੇ ਵਿੱਚ ਆਪਾਂ ਗੋਭੀ ਦੇ ਬੂਟੇ, ਇਹ ਧਨੀਆ, ਇਹ ਹਲਦੀ ਉਗਾਈ ਆ। ਆਹ ਟਮਾਟਰ ਦਾ ਬੂਟਾ ਵੀ ਆਪਾਂ ਗਰੋ ਬੈਗ 'ਚ ਉਗਾਇਆ ਛੋਟੇ 'ਚ। ਜਿਨ੍ਹਾਂ ਨੂੰ ਵੀਰਾਂ ਨੂੰ ਜਗ੍ਹਾ ਦੀ ਕਮੀ ਆ, ਉਹ ਵੀਰ ਗਰੋ ਬੈਗ ਜਾਂ ਗਮਲੇ ਦੇ ਵਿੱਚ ਵੀ ਸਬਜ਼ੀਆਂ, ਫਲ ਬੂਟੇ ਲਗਾ ਸਕਦੇ ਆ। ਇਹ ਧਨੀਆ, ਇਹ ਆਪਾਂ ਅਦਰਕ ਉਗਾਇਆ ਇਹਦੇ ਵਿੱਚ। ਇਹ ਨਿੰਬੂ ਦਾ ਬੂਟਾ ਵੇਖੋ, ਇਹ ਵੀ ਗਰੋ ਬੈਗ ਦੇ ਵਿੱਚ। ਇਹ ਟਮਾਟਰ ਦਾ ਬੂਟਾ। ਜਿੱਥੇ ਤਾਜ਼ੀਆਂ ਸਬਜ਼ੀਆਂ ਖਾਣ ਦੇ ਨਾਲ ਆਪਾਂ ਜ਼ਹਿਰਾਂ ਤੋਂ ਮੁਕਤ ਹੋਵਾਂਗੇ, ਬਿਮਾਰੀਆਂ ਦੂਰ ਭੱਜਣਗੀਆਂ, ਉੱਥੇ ਹੀ ਮਨ ਨੂੰ ਵੀ ਇੱਕ ਸ਼ਾਂਤੀ ਮਿਲਦੀ ਜਦੋਂ ਆਪਾਂ ਘਰੇਲੂ ਬਗੀਚੀ 'ਚ ਹਰਿਆਲੀ ਵੇਖਦੇ ਹਾਂ। ਇਹ ਵੇਖੋ ਗਾਜਰਾਂ ਆ। ਨਾਲੇ ਆਪਾਂ YouTube ਦੇ ਉੱਤੇ ਲਾਈਵ ਚੈੱਕ ਕਰਨਾ ਸੀ, ਨਾਲੇ ਆਪਾਂ ਛੱਬੀ ਨਵੰਬਰ ਦੀ ਤੁਹਾਨੂੰ ਅਪਡੇਟ ਦੇਣੀ ਸੀ, ਕੀ ਅਪਡੇਟ ਹੈ ਅੱਜ ਸਬਜ਼ੀਆਂ ਦੀ। ਇਹ ਗਾਜਰਾਂ ਦੀਆਂ ਵੇਖੋ, ਵੱਟਾਂ ਦੇ ਉੱਤੇ ਆਪਾਂ ਗਾਜਰਾਂ ਉਗਾਈਆਂ, ਬਹੁਤ ਸੋਹਣੀਆਂ ਹੋ ਗਈਆਂ। ਇਹ ਮੂਲੀਆਂ ਆ। ਛੱਬੀ ਨਵੰਬਰ ਇਹ ਆਪਾਂ ਸੋਲਾਂ ਕੁ ਤਰੀਕ ਨੂੰ ਉਗਾਈਆਂ। ਇਹ ਮਟਰ ਆ ਵੇਖੋ। ਤੇ ਆਪਾਂ ਕੋਸ਼ਿਸ਼ ਕਰੀਏ, ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ। ਆਹ ਗੋਭੀ ਦੇ ਬੂਟੇ ਵੇਖੋ, ਇਹ ਵੀ ਗਾਜਰਾਂ। ਕੋਸ਼ਿਸ਼ ਕਰੀਏ ਆਪਾਂ ਕਿ ਘਰੇ ਉਗਾਈਏ। ਇਹ ਗੋਂਗਲੂ ਸਲਗਮ, ਇਹ ਵੀ ਗੋਭੀ। ਗੋਭੀ ਦੇ ਆਪਾਂ ਵੀਹ ਤੋਂ ਪੱਚੀ ਬੂਟੇ ਉਗਾਏ ਆ। ਆਹ ਦੇਖੋ, ਬਹੁਤ ਸੋਹਣੀ ਗਰੋਥ ਹੈ, ਬਹੁਤ ਵਧੀਆ ਹੋਈ ਆ। ਇਹ ਆਪਾਂ ਬਾਅਦ ਚ ਲਿਆਂਦੇ ਸੀ ਗੋਭੀ ਦੇ ਬੂਟੇ। ਇਹ ਸਲਗਮ, ਇਹ ਬਣੇ ਵੀ ਆ ਸਲਗਮ ਥੱਲੇ। ਆਹ ਵੇਖੋ, ਗੋਂਗਲੂ ਪੂਰਾ ਬਣਿਆ ਆ। ਇੰਨੇ ਤੇ ਅਜੇ ਖੇਤਾਂ ਦੇ ਵਿੱਚ ਵੀ ਨਹੀਂ ਮੈਨੂੰ ਲੱਗਦਾ ਬਣੇ ਹੋਣੇ। ਇਹ ਲਸਣ ਆ, ਪੰਜ ਕੁ ਮਹੀਨੇ ਦੀ ਫਸਲ ਆ ਲਸਣ। ਇਹਨੂੰ ਆਪਾਂ ਪੰਦਰੀ ਪੰਦਰੀ ਨਹੀਂ ਪਾਣੀ ਦੇਈ ਜਾਣਾ ਆ। ਆਹ ਚੁਕੰਦਰ। ਤੇ ਇਹ ਆਪਣੀ ਘਰੇਲੂ ਬਗੀਚੀ ਦੀ ਸੈਰ ਆ। ਅੱਜ ਛੱਬੀ ਤਰੀਕ ਆ। ਧਨੀਆ ਵੇਖੋ ਕਿੱਡਾ ਸੋਹਣਾ ਆ, ਖੁਸ਼ਬੂਦਾਰ ਧਨੀਆ ਧਨੀਆ। ਉਹ ਮੇਥੀ, ਇਹ ਪਾਲਕ ਆ, ਨਾਲ ਸਰੋਂ ਆ। ਆਹ ਵੇਖੋ ਪਾਲਕ।
ਉਹ ਵੀ ਟਮਾਟਰ ਦਾ ਬੂਟਾ, ਇਹ ਲਸਣ। ਤੇ ਇਹ ਮਕਸਦ ਹੀ ਆਪਣਾ ਇੱਕ ਤੇ YouTube ਦੇ ਉੱਤੇ ਲਾਈਵ ਵੀਡੀਓ ਪਾਈ ਜਾਵੇ, ਅੱਜ ਤੱਕ ਪਾਈ ਨਹੀਂ ਆਪਾਂ। ਇੱਕ ਤੁਹਾਨੂੰ ਛੱਬੀ ਨਵੰਬਰ ਦੀ ਅੱਜ ਦੀ ਕੀ ਅਪਡੇਟ ਹੈ ਸਬਜ਼ੀਆਂ ਦੀ, ਉਹ ਵਿਖਾਈ ਜਾਵੇ। ਇਹ ਬੈਂਗਣ ਦਾ ਬੂਟਾ ਆ। ਤੇ ਦੋਸਤੋ, ਆਪਾਂ ਖੁਦ ਘਰ ਵਿੱਚ ਸਬਜ਼ੀਆਂ ਉਗਾਈਏ, ਜ਼ਹਿਰਾਂ ਤੋਂ ਬਚੀਏ, ਤੰਦਰੁਸਤ ਰਹੀਏ ਜਿੰਨਾ ਹੋ ਸਕਦਾ ਆ। ਇੱਕ ਤੇ ਸਵੇਰੇ ਉੱਠਦੇ ਜਦੋਂ ਗਾਰਡਨ ਦੇ ਵਿੱਚ ਸੈਰ ਕਰਦੇ ਆਪਾਂ ਆਉਂਦੇ, ਇੱਥੇ ਬੜਾ ਮਨ ਨੂੰ ਸ਼ਾਂਤੀ ਮਿਲਦੀ ਆ, ਹਰਿਆਲੀ ਅੱਖਾਂ ਵਾਸਤੇ ਵਧੀਆ। ਇੱਕ ਜਦੋਂ ਆਪਾਂ ਘਰ ਦੀ ਚੀਜ਼ ਆਪਣੀ ਹੋਊਗੀ, ਉਹ ਵੀ ਬੈਨੀਫਿਟ ਆਪਾਂ ਨੂੰ। ਠੀਕ ਹੈ ਜੀ। ਤੇ ਇਹ ਆਪਾਂ ਇੱਕ ਤੇ YouTube ਤੇ ਅੱਜ ਲਾਈਵ ਵੇਖਣਾ ਹੈ ਕਰਕੇ ਪਹਿਲੀ ਵਾਰ। ਵੀਡੀਓ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਕਿੱਦਾਂ ਦੀ ਲੱਗੀ, ਤੁਸੀਂ ਸਬਜ਼ੀਆਂ ਉਗਾਈਆਂ ਜਾਂ ਨਹੀਂ ਉਗਾਈਆਂ ਦੱਸਿਓ, ਕਿੱਡੀਆਂ ਕੁ ਤੁਹਾਡੀਆਂ ਸਬਜ਼ੀਆਂ ਹੋ ਗਈਆਂ ਆ ਉਹ ਦੱਸਿਓ, ਕੋਈ ਸੁਧਾਰ ਦੀ ਲੋੜ ਉਹ ਦੱਸਿਓ, ਕਿਉਂਕਿ ਅਸੀਂ ਸਿੱਖ ਹੀ ਰਹੇ ਹਾਂ, ਕੋਈ ਅਸੀਂ ਬਹੁਤ ਵੱਡੇ ਕਿਸਾਨ ਨਹੀਂ ਆ, ਇੱਦਾਂ ਹੀ ਸਿੱਖ ਰਹੇ ਤੁਹਾਡੇ ਕੋਈ। ਪਰ ਇਹ ਹੈ ਕਿ ਮਨ 'ਚ ਸ਼ੌਂਕ ਆ, ਲਾਉਂਦੇ ਹਰ ਸਾਲ ਆ ਜ਼ਰੂਰ। ਜੋ ਪੈਨਸ਼ਨ ਆਏ ਆ, ਹਰ ਸਾਲ ਪਾਲਕ, ਧਨੀਆ, ਮੇਥੀ, ਮੂਲੀ, ਗਾਜਰਾਂ, ਗੋਂਗਲੂ, ਸਲਗਮ ਸਭ, ਮਟਰ। ਇਹ ਮੇਰੇ ਹਿਸਾਬ ਨਾਲ ਢਾਈ ਤਿੰਨ ਮਰਲੇ ਜਗ੍ਹਾ ਆ ਸਾਰੀ ਇਹ। ਇਹਦੇ 'ਚ ਆਪਾਂ ਦਸ ਤੋਂ ਬਾਰਾਂ ਵੈਰਾਈਟੀਆਂ ਉਗਾਈਆਂ ਆ ਸਾਰੀ। ਤਾਂ ਆਹ ਵੇਖੋ, ਇੱਥੋਂ ਪਹਿਲਾਂ ਸ਼ੁਰੂ ਕਰ ਦਿੰਦੇ ਆਪਾਂ। ਲਸਣ, ਸਰ੍ਹੋਂ, ਪਾਲਕ, ਧਨੀਆ, ਮੇਥੀ, ਸਲਗਮ, ਇਹ ਚੁਕੰਦਰ, ਗੋਭੀ, ਇਹ ਵੀ ਸਲਗਮ, ਗਾਜਰਾਂ, ਗੋਭੀ, ਚੁਕੰਦਰ, ਮਟਰ, ਮੂਲੀ, ਗਾਜਰਾਂ, ਅੱਗੇ ਅਦਰਕ, ਟਮਾਟਰ, ਨਿੰਬੂ ਤੇ ਬਾਰਾਂ ਤੋਂ ਪੰਦਰਾਂ ਵੈਰਾਈਟੀਆਂ ਆਪਣੇ ਕੋਲ ਆ। ਆਹ ਹਲਦੀ, ਹਲਦੀ ਆਪਾਂ ਇਹ ਅਪ੍ਰੈਲ 'ਚ ਉਗਾਈ ਸੀ, ਦਸ ਕੁ ਮਹੀਨੇ ਦੀ ਇਹ ਫਸਲ ਆ, ਫਰਵਰੀ ਦੇ ਵਿੱਚ ਨੇ ਥੱਲੇ ਬਣ ਬਣ ਚੁੱਕੀ ਹਲਦੀ ਕਾਫੀ। ਫਰੂਟ ਦੇ ਬੂਟੇ ਵੀ ਆਪਣੇ ਕੋਲ ਦੋ ਆ ਅਮਰੂਦ ਦੇ। ਤੇ ਵੱਧ ਤੋਂ ਵੱਧ ਦੋਸਤੋ ਸਬਜ਼ੀਆਂ ਆਪਾਂ ਘਰੇ ਫਲ ਫਰੂਟ ਬੂਟੇ ਲਾਈਏ, ਬਿਮਾਰੀਆਂ ਭਜਾਈਏ, ਜ਼ਹਿਰਾਂ ਤੋਂ ਬਚੀਏ, ਇਹੋ ਮਕਸਦ ਹੀ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਕਿੱਦਾਂ ਦਾ ਲੱਗਾ, ਤੁਹਾਡੀ ਸਬਜ਼ੀ ਕਿੱਦਾਂ ਦੀ ਇਹ ਵੀ ਦੱਸਿਓ। ਸਾਰਿਆਂ ਨਾਲ ਜੁੜਨ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਜੀ।